ਹਾਂਜੀ, ਸਵਾਗਤ ਹੈ ਜੀ ਇੱਕ ਵਾਰ ਫੇਰ ਸਾਰੇ ਵੀਰਾਂ ਦਾ ਸਾਡੇ YouTube channel Jagjit motor garage Amritsar, ਚਾਚੇ ਦੀ ਵਰਕਸ਼ਾਪ ਤੇ। ਅੱਜ ਟਰੈਕਟਰ ਪੇਂਟ ਹੋਣ ਡਿਆ 3000 ਫੋਰਡ, ਪਿੰਡ ਵੇਰਕੇ ਵਾਲਾ। ਦੇਖੋ, ਸਭ ਤੋਂ ਪਹਿਲਾਂ ਤਾਂ ਇਸ ਤਰ੍ਹਾਂ ਵਾਸ਼ਿੰਗ ਹੋਇਆ ਟਰੈਕਟਰ ਤੇ ਵਾਸ਼ਿੰਗ ਤੋਂ ਬਾਅਦ ਟਰੈਕਟਰ ਨੂੰ ਖੋਲ੍ਹਿਆ ਗਿਆ ਸਾਰੇ ਨੂੰ। ਜੋ ਪਾਰਟਸ ਰਹਿ ਗਏ ਸੀ ਇਸ ਟਰੈਕਟਰ ਦੇ, ਉਹ ਵੀ ਖੁੱਲ੍ਹ ਗਏ ਨੇ। ਫਰੰਟ ਬੀਮ ਇਸ ਟਰੈਕਟਰ ਨੂੰ ਲਾਇਆ ਫਾਰਮਟਰੈਕ 60 ਵਾਲਾ। ਬਾਕੀ ਟਰੈਕਟਰ ਸਾਰਾ ਓਰੀਜਨਲ 3000 ਫੋਰਡ। ਰਿਮ ਵੀ ਚੈਸੀ ਨਾਲੋਂ ਵੱਖਰੇ ਹੋ ਗਏ ਨੇ। ਤੇ ਇਧਰ ਸ਼ੋਅ ਦੀ ਵੀ ਤਿਆਰੀ ਚੱਲ ਰਹੀ ਆ। ਫਰੰਟ ਵੇਟ ਲਾਉਣ ਲੱਗੇ ਹੈਂਗਿੰਗ ਵਾਲੇ, ਫਾਰਮਟਰੈਕ 60 ਵਾਲੇ। ਸਾਰੇ ਪਾਰਟਸ ਨੂੰ ਇਸ ਤਰ੍ਹਾਂ ਰੇਗਮਰ ਲੱਗੇਗਾ ਪਹਿਲੇ ਤੇ ਇਸ ਤੋਂ ਬਾਅਦ ਇਹਦੇ ਤੇ ਹੋਏਗਾ ਪ੍ਰਾਈਮਰ ਦਾ ਕੋਟ ਟੋਟਲ ਸਾਰੇ, ਜੋ ਕਿ ਇਸ ਤੋਂ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ। ਪ੍ਰਾਈਮਰ ਕੋਟ, ਸਰਫੇਸਰ ਕੋਟ ਤੇ ਪੇਂਟ। ਇਹ ਦੇਖੋ, ਆਹ ਵੇਟ ਲੱਗ ਰਹੇ ਨੇ। ਇਹ ਤਕਰੀਬਨ ਇਹ ਵੇਟ ਫਾਰਮਟਰੈਕ 65 EPI ਤੇ ਆਏ ਨੇ ਓਰੀਜਨਲ। 3000 ਫੋਰਡ ਵਾਲੀ ਜਾਲੀ ਲੱਗੀ ਆ ਓਰੀਜਨਲ, ਜੋ ਕਿ ਇਹਦੀ ਸ਼ੋਅ ਦੇ ਵਿੱਚ ਫਿਟਿੰਗ ਪ੍ਰੋਪਰ ਓਰੀਜਨਲ ਤਰੀਕੇ ਨਾਲ ਫਿੱਟ ਕਰ ਦਿੱਤੀ ਆ। ਫਰੰਟ ਲੌਕ ਇਸ ਟਰੈਕਟਰ ਦੀ ਜਾਲੀ ਨੂੰ ਲਾਏ ਨੇ 3600 ਫੋਰਡ ਵਾਲੇ। 3000 ਮਾਡਲ ਵਾਲੇ ਲੌਕ ਮਿਲੇ ਨਹੀਂ, ਜਿਹਦੇ ਕਰਕੇ 3600 ਫੋਰਡ ਵਾਲੀ ਫਿਟਿੰਗ ਕੀਤੀ ਆ ਲੌਕ ਦੀ। ਤੇ ਕੱਲ੍ਹ ਦੀ ਵੀਡੀਓ ਦੇ ਵਿੱਚ ਦਿਖਾਵਾਂਗੇ ਇਸ ਟਰੈਕਟਰ ਦਾ ਬਾਕੀ ਦਾ ਕੰਮ, ਫੁੱਲ ਪੇਂਟ ਦੀ ਤਿਆਰੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ।